ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਲੋਹਾਖੇੜਾ, ਇਹ ਪਿੰਡ ਸੰਗਰੂਰ ਜ਼ਿਲ੍ਹੇ ਦਾ, ਨੇੜੇ ਇਹ ਧਨੌਲਾ ਮੰਡੀ ਦੇ ਰਹਿ ਜਾਂਦਾ ਹੈ। ਜਿੱਥੇ ਵੀਡੀਓ ਬਣਾ ਰਹੇ ਹਾਂ ਦੋਸਤੋ ਸਮਰਾ ਡੇਅਰੀ ਫਾਰਮ, ਤੇ ਬਾਈ ਦਾ ਨਾਮ ਪ੍ਰਦੀਪ ਹੈ। ਹਰ ਟਾਈਮ ਮੱਝਾਂ ਤੇ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ। ਅੱਜ ਫੇਰ ਵੈਸੇ ਫਾਰਮ ਦੇ ਉੱਤੇ ਸੋਲਾਂ ਸਤਾਰਾਂ ਗਾਵਾਂ ਤੇ ਨਾਲ ਕੁਛ ਮੱਝਾਂ ਹੈ। ਇਸ ਵੀਡੀਓ 'ਚ ਤੁਸੀਂ ਸਾਰੀਆਂ ਮੱਝਾਂ ਜਿਹੜੀਆਂ ਉਹ ਵਿਕਰੀ ਵਾਲੀਆਂ ਅੱਜ ਮੌਜੂਦ ਆ ਉਹ ਦੇਖੋਗੇ। ਲਾਸਟ ਤੱਕ ਵੀਡੀਓ ਦੇਖਦੇ ਰਹੋ। ਪਸ਼ੂ ਜਿਹੜਾ ਤੁਹਾਨੂੰ ਜੱਚਦਾ ਹੈ ਉਹਦੀ ਤਸੱਲੀ ਤੁਸੀਂ ਕਰਨੀ ਹੈ, ਪਸੰਦ ਤੁਸੀਂ ਕਰਨਾ ਤੇ ਆਪਦੀ ਸਮਝ ਨਾਲ ਤੁਸੀਂ ਖਰੀਦ ਲਿਓ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹੂਗਾ, ਕਾਲ ਤੁਸੀਂ ਸਿੱਧੀ ਪ੍ਰਦੀਪ ਬਾਈ ਨਾਲ ਕਰੋਗੇ। ਸੋ ਆਓ ਮਿਲੀਏ ਵੀਰ ਨੂੰ। ਸੋਹਣੀਆਂ ਸੋਹਣੀਆਂ ਝੋਟੀਆਂ ਦੋਸਤੋ, ਜਿਵੇਂ ਤੁਸੀਂ ਕੁਛ ਗੱਭਣ ਝੋਟੀਆਂ ਦੇਖੋਗੇ, ਕੁਛ ਸੂਈਆਂ ਸਵਾਈਆਂ ਦੇਖੋਗੇ, ਤੁਹਾਡੇ ਦਿਲ ਨੂੰ ਲੱਗਣਗੀਆਂ ਇਹੋ ਜਿਹੀਆਂ ਝੋਟੀਆਂ ਅੱਜ ਫੇਰ ਵਿਕਰੀ ਵਾਲੀਆਂ ਇੱਥੇ ਅਵੇਲੇਬਲ ਹੈ। ਤਾਂ ਆਓ ਮਿਲੀਏ ਬਾਈ ਨੂੰ, ਕਰਦੇ ਹਾਂ ਸ਼ੁਰੂਆਤ ਦੋਸਤੋ ਆਪਾਂ ਸੂਈਆਂ ਸਵਾਈਆਂ ਮੱਝਾਂ ਵਾਲੇ ਪਾਸਿਓਂ, ਫਿਰ ਤੁਹਾਨੂੰ ਇਸ ਸਾਈਡ ਵਾਲੀਆਂ ਕੁਛ ਜਿਹੜੀਆਂ ਗੱਭਣ ਝੋਟੀਆਂ ਹੈ ਉਹ ਦਿਖਾਊਂਗਾ। ਪ੍ਰਦੀਪ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਪ੍ਰਦੀਪ, ਕਿੰਨੀਆਂ ਮੱਝਾਂ ਅੱਜ?
ਸਤਾਰਾਂ ਝੋਟੀਆਂ ਨੇ ਬਾਈ ਜੀ ਇਹ ਤਾਂ।
ਠੀਕ ਹੈ।
ਬਾਕੀ ਵੱਡੀ ਗੱਲ ਇਹ ਆ ਬਾਈ, ਜਿੰਨੇ ਜਾਨਵਰ ਆਪਣੇ ਟੋਟਲ ਮੰਨ ਕੇ ਹਰਿਆਣੇ ਦੀ ਹੁੰਦੇ ਆ, ਵੀ ਕਦੇ ਆਪਾਂ ਲੋਕਲ ਮੱਝ ਕੋਈ ਪਰਚੇਜ ਨਹੀਂ ਕੀਤੀ।
ਹੂੰ
ਸਭ ਤੋਂ ਜ਼ਿਆਦਾ ਖਾਸੀਅਤ ਇਹ ਆ ਵੀ ਜਿਹੜੀ ਅੱਜ ਵਾਲੀ ਆਪਣੀ ਵੀਡੀਓ ਆ, ਇਹਦੇ ਵਿੱਚ ਇੱਕ ਤੋਂ ਇੱਕ ਝੋਟੀ ਖੜੀ ਆ।
ਠੀਕ ਹੈ।
ਵੀ ਜਿੱਦਾਂ ਭਰਾ ਦਾ ਕਿਸੇ ਦਾ ਵੀ ਦਿਲ ਆ ਵੀ ਆਪਾਂ ਟੌਪ ਦਾ ਨਗੀਨਾ ਲੈਣਾ।
ਹੂੰ
ਦੇਖੋ ਆਪਣੇ ਕੋਲੇ ਅੰਮ੍ਰਿਤਸਰ ਏਰੀਆ, ਹੋਰ ਬਟਾਲਾ, ਸਾਰੀ ਜਗ੍ਹਾ ਤੇ ਬਾਈ ਆਉਂਦੇ ਨੇ ਮੱਝਾਂ ਲੈਣ।
ਹੂੰ
ਵੀ ਜਿਹੜੇ ਵੀ ਭਰਾ ਦਾ ਚੁਆਇਸ ਆ ਵੀ ਯਾਰ ਆਪਾਂ ਪੰਦਰਾਂ ਅਠਾਰਾਂ ਵੀਹ ਕਿਲੋ ਵਾਲਾ ਜਾਨਵਰ ਲੈਣਾ, ਵੀ ਜੇ ਅੱਜ ਮੰਨ ਕੇ ਕੋਈ ਭਰਾ ਆਉਂਦਾ, ਹਰ ਤਰ੍ਹਾਂ ਦਾ ਜਾਨਵਰ ਕੁਆਲਿਟੀ ਵਾਈਜ਼।
ਹੂੰ
ਪਹਿਲਾ ਪਹਿਲਾ ਸੂਆ ਇੱਕ ਝੋਟੀ ਆ, ਬਾਕੀ ਸਾਰੀਆਂ ਦੂਜਣਾ ਝੋਟੀਆਂ ਨੇ, ਦੰਦਾਂ 'ਚ ਝੋਟੀਆਂ ਨੇ।
ਠੀਕ ਹੈ। ਪਹਿਲੇ ਨੰਬਰ ਤੇ ਜਿਹੜੀ
ਜਿਵੇਂ ਹੁਣ ਪਹਿਲਾਂ ਪਹਿਲੇ ਨੰਬਰ ਤੇ ਝੋਟੀ ਆ ਬਾਈ, ਇਸ ਟਾਈਮ ਸਤਾਰਾਂ ਕਿਲੋ ਜਿਹੜਾ ਇਹਦੇ ਥੱਲੇ ਰੈਡੀ ਆ ਹੁਣ ਮੌਕੇ ਤੇ ਤਿਆਰ, ਤੇ ਵੀਹ ਕਿਲੋ ਦੁੱਧ ਜਿਹੜਾ ਆਪਣੇ ਕੋਲੇ ਹਫਤਾ ਖੜ ਗਈ ਤਾਂ ਵੀਹ ਕਿਲੋ ਦੁੱਧ ਦਾ ਚਵਾ ਕੇ ਦੇ ਦਾਂਗੇ।
ਠੀਕ ਹੈ ਹੂੰ ਹੂੰ
ਮਗਰ ਬਾਈ ਇਹਦੇ ਕੱਟੀ ਆ, ਤੇ ਰੇਟ ਜਿੱਦਾਂ ਦੇ ਜਾਨਵਰ ਆ ਰੇਟ ਉਦਾਂ ਦੇ ਰਹਿਣੇ ਨੇ ਬਾਈ, ਇਹ ਨਹੀਂ ਵੀ ਕਿਉਂਕਿ ਜਾਨਵਰ ਜਾਨਵਰ ਦਾ ਰੇਟ ਆ। ਹੁਣ ਜਾਤ ਨਸਲ ਇਹਦੀ ਝੋਟੀ ਦੀ ਵੱਡੀ ਗੱਲ ਇਹ ਹੁੰਦੀ ਆ ਬਾਈ, ਵਿੱਚ ਭਰਾ ਕਹਿ ਜਾਂਦੇ ਨੇ ਕਿਉਂਕਿ ਬਾਈ ਕੁਆਲਿਟੀ ਬਿਨਾਂ ਨਾ ਮੱਝ ਨਾ ਗਾਂ ਦੁੱਧ ਨਹੀਂ ਦਿੰਦੀ।
ਹੂੰ
ਜੇ ਆਪਾਂ ਕਹਾਂਗੇ ਵੀ ਵੀ ਪਸ਼ੂ ਜਾਤ ਬਿਨਾਂ ਦੁੱਧ ਦੇ ਦੂ, ਜਾਤ ਬਿਨਾਂ ਕੋਈ ਪਸ਼ੂ ਦੁੱਧ ਨਹੀਂ ਦਿੰਦਾ ਬਾਈ। ਹੁਣ ਜਿਹੜੀ ਇਹ ਝੋਟੀ ਆ, ਜਿੱਦਣ ਬਾਈ ਪ੍ਰੋਪਰ ਜਮਾ ਦੁੱਧ ਤੇ ਆਈ ਹੋਈ, ਉਦਣ ਇਹਦਾ ਕੋਈ ਮੁੱਲ ਨਹੀਂ।
ਹੂੰ
ਆਮ ਤੌਰ ਤੇ ਬਾਈ ਇਹੋ ਜਿਹੀ ਝੋਟੀ ਜਦੋਂ ਆਪਾਂ ਹਰਿਆਣੇ ਜਾਂਦੇ ਆ ਖੋਲੀ, ਇਦਾਂ ਦੀ ਝੋਟੀ ਦਾ ਬਾਈ ਚਾਰ ਲੱਖ ਸਾਢੇ ਚਾਰ ਲੱਖ ਰੁਪਇਆ ਮੰਗ ਲੈਂਦੇ ਨੇ ਉਹ। ਚਲੋ ਰੇਟ ਬਾਈ ਇਹ ਝੋਟੀ ਆਪਾਂ ਅੱਜ ਵਾਲਾ ਜਿਹੜਾ ਰੇਟ ਆ ਦੋ ਪਚੱਤਰ ਦੀ ਝੋਟੀ ਦੇ ਦਾਂਗੇ।
ਇਹਦਾ ਰੇਟ ਕੀ ਰਹਿਣਾ? ਦੋ ਪਝੱਤਰ ਦੀ ਦੋਸਤੋ, ਤੇ ਸਤਾਰਾਂ ਕਿਲੋ ਦੁੱਧ, ਦੋ ਟਾਈਮ ਚੋਲਿਓ, ਤਿੰਨ ਟਾਈਮ ਚੋਲਿਓ।
ਚਾਹੇ ਇੱਥੇ ਕੋਈ ਆ ਕੇ ਰਹਿ ਕੇ ਬਾਈ ਚਾਰ ਦਿਨ ਰੁਕ ਜੇ, ਕੋਈ ਚੱਕਰ ਨਹੀਂ।
ਸਹੀ ਸਹੀ ਹੈ। ਜਗ੍ਹਾ ਬਣੀ ਵੀ ਹੈ, ਰਿਹਾਇਸ਼ ਦਾ ਫੁੱਲ ਪ੍ਰਬੰਧ ਹੈ।
ਇਹ ਇਸ ਕਰਕੇ ਗੱਲ ਕਹੀ ਦੀ ਆ ਵੀ ਇੱਥੇ ਇਸ ਸੇਵਾ ਦੇ ਉੱਤੇ ਦੁੱਧ ਤਿਆਰ ਹੈ, ਤੁਹਾਡੇ ਕੋਲ ਜਾ ਕੇ ਸੇਵਾ ਵੱਧ ਕਰ ਲਓਗੇ ਵੱਧ ਜੂਗੀ, ਘੱਟ ਕਰੋਗੇ ਘੱਟ ਵੀ ਸਕਦੀ।
ਬਾਈ ਆਪਣੇ ਕੋਲੇ ਜਿਹੜੀ ਖੁਰਾਕ ਆ, ਆਪਾਂ ਸਾਰੀ ਹਰਿਆਣੇ ਦੀ ਹੀ ਖੁਰਾਕ ਪਾਉਂਦੇ ਆ, ਸਵਾਨੀ ਬ੍ਰਾਂਡ ਵਾਲਿਆਂ ਦੀ, ਚੂਰੀ ਤੇ ਖਲ ਤੇ ਮੱਝਾਂ।
ਠੀਕ ਹੈ। ਹੂੰ
ਕਿਉਂਕਿ ਬਾਈ ਅੱਜ ਦੇ ਟਾਈਮ 'ਚ ਬਹੁਤ ਭਰਾ ਅੱਗੇ ਹੁੰਦਾ ਸੀਗਾ, ਦੇਖੋ ਬਹੁਤ ਵੀਰ ਅੱਗੇ ਕਮੈਂਟ ਕਰਦੇ ਬਾਈ ਇੰਨਾ ਮੁੱਲ।
ਹਾਂ
ਜਿਹੜੇ ਭਰਾ ਨੂੰ ਬਾਈ ਇਹਨਾਂ ਦੀ ਕਦਰ ਆ, ਹੁਣ ਪਤਾ ਵੀ ਛੇ ਛੇ ਪੰਜ ਪੰਜ ਛੇ ਛੇ ਸੱਤ ਸੱਤ ਲੱਖ ਦਸ ਦਸ ਲੱਖ ਦੀਆਂ ਝੋਟੀਆਂ ਹੋਈਆਂ ਪਈਆਂ ਨੇ।
ਹੂੰ
ਹੁਣ ਇਹ ਬਿਨਾਂ ਬਿਊਟੀ ਤੋਂ ਬਾਈ, ਕੋਈ ਬਿਊਟੀ ਪਾਰਲਰ ਨਹੀਂ ਦਾ, ਦੇਖ ਲਓ ਥਣਾਂ ਦੇ ਵਿੱਚ ਕੋਈ ਧਾਰ ਨਹੀਂ ਵੀ ਆਪਾਂ ਕੋਈ ਵੀਡੀਓ ਬਣਾਉਣ, ਰੋਕੀ ਪੁੱਤ, ਵੀਡੀਓ ਬਣਾਉਣ ਦੇ ਮਾਰੇ ਵੀ ਆਪਾਂ ਕੋਈ ਆਪਾਂ ਇਹਨੂੰ ਏਖੜ ਲਾ ਲਾਂਗੇ ਜਾਂ ਹੋਰ।
ਹੂੰ ਹੂੰ
ਇੱਕ ਗੱਲ ਹੋਰ ਆ ਬਾਈ, ਜਿਹੜੇ ਬਾਈ ਤੋਂ ਲਈ ਆਪਾਂ, ਉਹਨੇ ਇੱਕ ਗੱਲ ਕਹੀ ਸੀ, ਕਹਿੰਦਾ ਵੀ ਜਿੱਦਾਂ ਮਰਜ਼ੀ ਤੁਸੀਂ ਇਹਨੂੰ ਐ ਫੜ ਕੇ ਮੂੰਹ ਫੜ ਕੇ ਜਿਹੜੀ ਮਰਜ਼ੀ ਚੀਜ਼ ਦੇ ਦਿਓ।
ਹੂੰ ਹੂੰ ਸਹੀ ਹੈ।
ਛੇ ਦੰਦ
ਵੱਡੇ ਕੱਦ ਕਾਠ ਦੀ ਮੱਝ ਹੈ ਦੱਸੋ, ਫੁੱਲ ਹਾਈਟ।
ਰੁਕ ਚਲੋ
ਤੁਸੀਂ ਦੇਖੋ ਇਹਨੂੰ, ਇਹਦੇ ਹਵਾਨੇ ਨੂੰ ਦੇਖੋ, ਫਿਟਿੰਗ ਵਾਲਾ ਹਵਾਨਾ ਗਾਵਾਂ ਵਾਲਾ।
ਵੀਹ ਕਿਲੋ ਦੁੱਧ ਬਾਈ ਦੇਊਗੇ, ਜਿਹੜਾ ਮਰਜ਼ੀ ਭਰਾ ਲੈ ਜੇ, ਵਧੀਆ ਕੇਅਰ ਵਾਲਾ ਵੀਰ ਲੈ ਗਿਆ ਤਾਂ ਵੀਹ ਕਿਲੋ ਦੁੱਧ ਜਮਾ ਕੰਡੇ ਵਾਲਾ ਕੱਢੂਗੀ ਝੋਟੀ।
ਸੋ ਇਹ ਪਹਿਲੇ ਨੰਬਰ ਤੇ,
ਕਿਉਂਕਿ ਵਿੱਚ ਗੱਲ ਹੋਰ ਹੁੰਦੀ ਆ ਬਾਈ ਜੀ, ਤਾਂ ਵਿੱਚ ਭਰਾ ਚਲੋ ਵੀਡੀਓ ਆਪਾਂ ਬਣਾਉਣੇ ਆ, ਸਾਰੀ ਬਣਾਉਣੇ ਆ, ਵਿੱਚ ਵੀਰ ਕਹਿੰਦੇ ਵੀ ਰੇ ਵੀ ਰੇਟ ਚਲੋ ਆਪਾਂ ਫੋਨ ਤੇ ਕਰ ਲਾਂਗੇ।
ਹੂੰ
ਹੁਣ ਬਾਈ ਆਪਾਂ ਨੂੰ ਕੋਈ ਫੋਨ ਤੇ ਭਰਾ ਫੋਨ ਕਰੂ ਇਹ ਝੋਟੀ ਦਾ, ਆਪਾਂ ਫੋਨ ਤੇ ਕਹਾਂਗੇ ਤਿੰਨ ਲੱਖ ਜਾਂ ਦੋ ਪਚੱਤਰ।
ਹੂੰ
ਦੇਖੋ ਜਿਹੜੇ ਵੀਰ ਨੇ ਇਹ ਲੈਣੀ ਹੋਈ ਆਪਾਂ ਨੂੰ ਉਹੀ ਕਾਲ ਕਰੂਗਾ।
ਸਹੀ ਹੈ।
ਹਾਂਜੀ, ਜਿਹੜੀ ਇਹ ਝੋਟੀ ਆ ਬਾਈ ਜੀ ਪੰਦਰਾਂ ਕਿਲੋ ਨੈਟ ਆ, ਹੁਣ ਕੰਡੇ ਵਾਲਾ ਜਿਹੜਾ ਮਰਜ਼ੀ ਵੀਰ ਚੋ ਕੇ ਲੈ ਜੇ, ਇਹਦੇ ਮਗਰ ਵੀ ਕੱਟੀ ਹੈ ਖੋਲੀ।
ਇਹ ਤੋਂ ਬਾਅਦ ਚ ਦੋ ਨੰਬਰ ਤੇ। ਹੂੰ ਠੀਕ ਹੈ। ਇਹਦਾ ਰੇਟ ਪਤਾ?
ਰੇਟ ਬਾਈ ਦੋ ਲੱਖ ਪੰਜ ਹਜ਼ਾਰ ਦੀ ਝੋਟੀ ਦੇ ਦਾਂਗੇ। ਅਗਾੜੀ ਪਛਾੜੀ ਬਹੁਤ ਟੌਪ ਦੀ ਆ ਬਾਈ ਇਹਦੀ।
ਹੂੰ
ਤੇ ਹੁਣ ਤੁਸੀਂ ਇਹਦੇ ਵੀ ਨਿਗਾਹ ਮਾਰ ਲਓ, ਦੇਖ ਲਓ ਕੋਈ ਥਣਾ 'ਚ ਇਹਦੇ ਧਾਰ ਨਹੀਂ, ਜਮਾ ਸ਼ਾਮ ਦੀ ਚਵਾਈ ਵਾਲੇ ਹੀ ਟਾਈਮ ਦਾ ਡੰਗ ਦਾ।
ਹੂੰ
ਹੁਣ ਮੰਨ ਲਓ ਵੀ ਤੁਸੀਂ ਕੈ ਵੱਜ ਗਏ, ਮੇਰੇ ਹਿਸਾਬ ਨਾਲ ਚਾਰ ਕੁ ਵਜੇ ਹੋਣੇ ਆ,
ਮੇਰੇ ਖਿਆਲ ਚਾਰ ਚਾਰ ਵਜੇ ਹੋਣਗੇ, ਦੇਖੋ।
ਚਾਰ ਵੱਜ ਕੇ ਦਸ ਮਿੰਟ ਹੋਇਆ ਬਾਈ, ਸਾਢੇ ਪੰਜ ਵਜੇ ਚਵਾਈ ਹੁੰਦੀ ਆ।
ਠੀਕ ਹੈ।
ਪੰਦਰਾਂ ਕਿਲੋ ਦੁੱਧ ਜਮਾ ਨੈਟ ਬਾਈ ਹੁਣ ਤਿਆਰ ਆ, ਦੁੱਧ ਦੇ ਦੂ ਬਾਈ ਅਠਾਰਾਂ ਕਿਲੋ ਤੱਕ ਇਹ।
ਹੂੰ ਬਹੁਤ ਸੋਹਣਾ ਢਾਂਚਾ ਦੋਸਤੋ, ਉੱਤੋਂ ਖੁੱਲੀ ਡੁੱਲੀ ਹੈ ਪੂਰੀ, ਥਣ ਚੰਗੇ ਆ, ਹਵਾਨਾ ਚੰਗਾ, ਹਵਾਨੇ 'ਚ ਥਣਾਂ 'ਚ ਬਿੱਥੀ ਸੋਹਣੀ,
ਜਾਤ ਨਸਲ ਬਾਈ ਇੰਨੀ ਟੌਪ ਦੀ ਆ, ਬਰੀਕੀਆਂ ਇਹਦੇ ਵਿੱਚ ਇੰਨੀਆਂ ਨੇ, ਲੇਵਾ ਵੇਖ ਲਓ ਹਵਾਨਾ ਕਿੱਥੋਂ ਸਟਾਰਟ ਹੁੰਦਾ ਕਿੱਥੇ ਖਤਮ ਹੁੰਦਾ।
ਲੰਬਾਈ ਗਰਦਨ ਦੀ ਚੰਗੀ ਹੈ, ਪੁੜਿਆਂ ਦੀ ਸ਼ੇਪ ਉੱਤੋਂ ਚੰਗੀ ਹੈ। ਬਾਕੀ
ਆਪਾਂ ਪਹਿਲਾਂ ਵੀ ਗੱਲ ਕਰੀਏ ਬਾਈ ਵੀ ਜਿਹੜੇ ਭਰਾ ਦਾ ਸੁਪਨਾ ਵੀ ਚੰਗੀ ਰੱਖਣੀ ਆ, ਚਾਹੇ ਦੋ ਦੀ ਥਾਂ ਤੇ ਇੱਕੋ ਹੀ ਰੱਖਣੀ ਆ।
ਹੂੰ ਹੂੰ
ਇੱਕ ਇਹ ਗੱਲ ਵੀ ਹੈਗੀ ਆ ਬਾਈ, ਜਿਹੜੇ ਵੀਰ ਕਹਿੰਦੇ ਚਲੋ ਆਪਾਂ ਨਵੇਂ ਡੇਅਰੀ ਫਾਰਮ ਬਣਦੇ ਨੇ, ਜੇ ਵੀਹ ਝੋਟੀਆਂ ਲੈਣੀਆਂ ਨੇ ਚਾਹੇ ਪੰਦਰਾਂ ਲੈ ਲਓ, ਪਰ ਵੀ ਜਿਹੜੇ ਚੰਗੀਆਂ ਨੇ ਬਾਈ ਉਹ ਚੰਗੀਆਂ ਹੀ ਰਹਿਣਗੀਆਂ।
ਹੂੰ ਹੂੰ
ਹੁਣ ਇਹਦੇ ਜੁਗਾੜ ਲੱਗ ਗਿਆ ਬਾਈ ਕਰਮ ਵਾਲੀ ਨੇ, ਜਿਹੜਾ ਪ੍ਰਮਾਤਮਾ ਨੇ ਇਹਦੇ ਲਾਇਆ, ਨਹੀਂ ਹਰੇਕ ਮੱਝ ਨੂੰ ਲੱਗਦਾ ਬਾਈ।
ਹੂੰ ਦੇਖੋ ਥਣਾਂ 'ਚ ਬਿੱਥੀ ਵੀ ਇਸੇ ਤਰ੍ਹਾਂ।
ਜਿੱਦਣ ਬਾਈ ਸਹੀ ਨਾ ਇਹਨੂੰ ਸੂਈ ਨੂੰ ਪੱਚੀ ਦਿਨ ਹੋ ਗਏ, ਤੁਰਨੋਂ ਰਹਿ ਜਾ ਕਰੂ ਟਾਈਮ ਤੇ।
ਹੂੰ ਹੂੰ ਇਹ ਤੋਂ ਅੱਗੇ ਬਈ।
ਜਿਹੜੀ ਇਹ ਝੋਟੀ ਆ ਬਾਈ ਤਿੰਨ ਦਿਨਾਂ ਦੀ ਸੂਈ ਹੋਈ ਆ, ਮੌਕੇ ਤੇ ਦੁੱਧ ਤੇਰਾਂ ਕਿਲੋ ਤਿਆਰ ਆ, ਇੱਕ ਪਚਵੰਜਾ ਦੀ ਦੇ ਦਾਂਗੇ ਬਾਈ।
ਠੀਕ ਹੈ।
ਜਾਤ ਨਸਲ ਇਹ ਚ ਵੀ ਫੁੱਲ ਆ ਝੋਟੀ ਚ।
ਇਹ ਤੋਂ ਅੱਗੇ।
ਇਹ ਬਾਈ ਜਮਾ ਤਾਜੀ ਸੂਈ ਆ ਕੱਲ, ਇਹ ਝੋਟੀ ਵੀ ਇੱਕ ਲੱਖ ਸੱਠ ਹਜ਼ਾਰ ਦੀ ਦੇ ਦਾਂਗੇ ਬਾਈ।
ਹੂੰ ਠੀਕ ਹੈ।
ਜਾਤ ਨਸਲ ਦੇ ਪੱਖ ਤੋਂ ਸਾਰੀਆਂ ਇੱਕ ਨੰਬਰ ਆਉਣਗੀਆਂ ਬਾਈ।
ਹੂੰ ਇਹ ਦੋ ਅੱਗੇ ਪ੍ਰਦੀਪ।
ਇਹ ਝੋਟੀ ਬਾਈ ਦੇਵਾਂਗੇ ਦੋ ਲੱਖ ਤੇ ਦਸ ਹਜ਼ਾਰ ਰੁਪਏ ਦੀ।
ਹੂੰ
ਚੌਦਾਂ ਕਿਲੋ ਹੁਣ ਇਸ ਟਾਈਮ ਮੌਕੇ ਤੇ ਬਾਈ ਜੀ ਤਿਆਰ ਆ।
ਹੂੰ
ਨਸਲ ਕੁਆਲਿਟੀ ਦੇਖ ਲਓ ਵੀ ਕਿੱਡੀ ਝੋਟੀ ਆ। ਇਦਾਂ ਦੇ ਬਾਈ ਇੱਕ ਗੱਲ ਹੋਰ ਆ, ਇਦਾਂ ਦੇ ਜਾਨਵਰ ਉਹੀ ਆਪਦੀ ਰੂਹ ਹੀ ਖੁਸ਼ ਹੋਈ ਰਹਿੰਦੇ ਆ ਜਦੋਂ ਇਦਾਂ ਦੇ ਜਾਨਵਰ ਘਰੇ ਊਂ ਖੜੇ ਹੁੰਦੇ। ਦੇਖ, ਇੱਕ ਤਾਂ ਇਹ ਹੁੰਦਾ ਵੀ ਦੋ ਕੁ ਜਾਨਵਰ ਚੰਗੇ ਹੁੰਦੇ ਆ, ਬਾਕੀ ਥੋੜੇ ਜਿਹੇ ਹੁੰਦੇ।
ਦੇਖੋ ਵੀ। ਹੂੰ
ਆਪਣੇ ਕੋਲੇ ਸਾਰੀ ਅੱਜ ਇਦਾਂ ਦੇ ਨੇ, ਇੱਕ ਤੋਂ ਇੱਕ ਨੇ।
ਅਗਾੜੀ ਪਿੱਛੋਂ ਹਵਾਨਾ ਦੇਖੋ, ਥਣ ਦਾ ਸਾਈਜ਼ ਦੂਰਾ ਥਣ ਹੈ ਬਾਕੀ।
ਸਾਈਜ਼ ਵੱਡਾ ਬਾਈ, ਲੇਵਾ ਚੌੜਾ, ਥੱਲੋਂ ਲੇਵਾ ਦੇਖੋ ਕਿੰਨਾ ਚੌੜਾ ਗਾ।
ਹੂੰ
ਸਹੀ ਪ੍ਰੋਪਰ ਦੁੱਧ ਬਾਈ ਸਤਾਰਾਂ ਅਠਾਰਾਂ ਸਤਾਰਾਂ ਅਠਾਰਾਂ ਕਿਲੋ ਦੁੱਧ ਕੱਢ ਦੂ ਝੋਟੀ।
ਹੂੰ ਇਹ ਦੋ ਅੱਗੇ ਬਾਈ।
ਇਹ ਝੋਟੀ ਵੀ ਬਾਈ ਤਾਜੀ ਸੂਈ ਹੋਈ ਆ, ਇਹ ਦੇ ਦਾਂਗੇ ਇੱਕ ਲੱਖ ਤੇ ਆਪਾਂ ਪਚਾਸੀ ਹਜ਼ਾਰ ਦੀ। ਇਹਦੇ ਥੱਲੇ ਪੰਦਰਾਂ ਕਿਲੋ ਚੌਦਾਂ ਤਿਆਰ ਆ ਬਾਈ ਹੁਣ। ਇਹ ਬਾਈ ਹੁਣੇ ਸੂਈ ਆ ਤਾਜੀ, ਕੱਟੀ ਦਿੱਤੀ ਆ।
ਹੂੰ
ਇਹਦਾ ਇੱਕ ਸਿੰਗ ਬਾਈ ਮੀਣਾ, ਇੱਕ ਦੂਜਾ ਗਾ। ਇਹ ਦੇ ਦਾਂਗੇ ਬਾਈ ਇੱਕ ਲੱਖ ਤੇ ਪਚਵੰਜਾ ਹਜ਼ਾਰ ਰੁਪਏ ਦੀ।
ਠੀਕ ਹੈ ਦੋਸਤੋ, ਇਹ ਢਾਕ ਤਲਵਾਰੀ ਹੈ ਜਿਹਨੂੰ ਇੱਕ ਸਿੰਗ ਥੱਲੇ ਨੂੰ ਤੇ ਇੱਕ ਤਾਂਹ ਨੂੰ ਹੋ ਜਾਂਦਾ।
ਅੱਗੇ ਬਾਈ ਜਿਹੜੀ ਇਹ ਝੋਟੀ ਆ, ਇਹਦੀ ਬਾਈਆਂ ਨੇ ਆਪਾਂ ਨੂੰ ਰਿਪੋਰਟ ਦਿੱਤੀ ਆ ਅਠਾਰਾਂ ਕਿਲੋ ਦੁੱਧ ਦੀ, ਫਿਰ ਸਤਾਰਾਂ ਅਠਾਰਾਂ ਅਸੀਂ ਨੇ ਚੋਇਆਗਾ।
ਹੂੰ
ਬਹੁਤ ਪਿਆਰੀ, ਹਲੇ ਦਿਨ ਕੱਢਦੀ ਆ ਪੰਜ ਚਾਰ। ਥੱਲੋਂ ਦੇਖ ਲਓ ਕਿੱਦਾਂ ਦੀ ਆ। ਇਹ ਦੇ ਦਾਂਗੇ ਬਾਈ ਇੱਕ ਪਚਾਸੀ ਦੀ।
ਠੀਕ ਹੈ, ਇਹਦੀ ਦੱਸ ਬਈ ਡਿਟੇਲ।
ਅੱਗੇ ਜਿਹੜੀ ਇਹ ਆ ਗਈ ਬਾਈ, ਅੱਗੇ ਝੋਟੀਆਂ ਫੇਰ ਗਾਹਾਂ ਆ ਗਈਆਂ ਨਗੀਨੇ ਇੱਕ ਤੋਂ ਇੱਕ ਦੇਖੋ।
ਹੂੰ ਸਹੀ ਹੈ।
ਇਹ ਦੇ ਦਾਂਗੇ ਬਾਈ ਦੋ ਪੈਂਹਠ ਦੀ ਝੋਟੀ।
ਤਾਂ ਤੋਰੀ ਅੰਦਰ ਅੰਦਰ ਬਈ। ਦਿਨ ਹਜੇ ਕਿੰਨੇ ਲੈ ਜੂ ਪ੍ਰਦੀਪ?
ਬਾਈ ਇੱਕ ਦੋ ਦਿਨ ਕੱਢੂਗੀ, ਤਿਆਰੀ ਬਥੇਰੀ ਸੋਹਣੀ ਆ, ਪਿਓਰ ਜੈਡ ਬਲੈਕ ਆ,
ਹੂੰ ਠੀਕ ਹੈ। ਸੋ ਦੋਸਤੋ, ਸਾਰੀ ਕਾਲੀ ਹੈ ਪੂਛ ਤੋਂ ਲੈ ਕੇ ਸਿੰਗਾਂ ਸਿਰ ਤੱਕ ਮੱਥੇ ਤੱਕ।
ਕੋਈ ਵੀ ਬਾਈ ਦਾਗ ਨਹੀਂ ਇਹਦੇ ਅੰਗ ਤੇ ਇੱਕ ਵੀ।
ਦੋ ਲੱਖ ਪੈਂਹਠ ਹਜ਼ਾਰ ਚ ਬਿਊਟੀਫੁੱਲ, ਥਣ ਚੰਗਾ, ਹਵਾਨਾ ਸੋਹਣਾ, ਪੁੜਿਆਂ ਦੀ ਸ਼ੇਪ ਚੰਗੀ ਹੈ।
ਜਿਵੇਂ ਬਾਈ ਕੰਪੀਟੀਸ਼ਨ 'ਚ ਝੋਟੀਆਂ ਜਾਂਦੀਆਂ ਹੁੰਦੀਆਂ ਨੇ, ਉਦਾਂ ਦਾ ਆਰਡਰ ਇਹਦਾ ਕਰਮ ਵਾਲੀ ਦਾ।
ਕਮਾਲਾ ਬਾਈ ਇੱਥੋਂ ਪਰਾਂ ਦੀ ਕਮਾਈ ਖੁਰਲੀ ਵਾਲ ਦੀ। ਦੇਖੋ ਵੀ ਇੱਕ ਬਹੁਤ ਸੋਹਣੀ ਝੋਟੀ ਹੈ ਦੋਸਤੋ, ਕੋਲੋਂ ਆਇਆ ਵੀ ਰੂਹ ਖੁਸ਼ ਕਰੂਗੀ ਤੁਹਾਡੀ। ਥਣ ਚ ਬਿੱਥੀ ਸੋਹਣੀ ਹੈ।
ਜਿੰਨੀਆਂ ਜਿੰਨੀਆਂ ਵੀ ਬਾਈ ਝੋਟੀਆਂ ਦਿਖਾ ਰਹੇ ਆ, ਇਦਾਂ ਦੀ ਇੱਕ ਵੀ ਨਹੀਂ। ਜੇ ਕੋਈ ਭਰਾ ਦੂਰੋਂ ਆ ਗਿਆ ਵੀ ਆ ਕੇ ਕਹਿ ਦੂ ਯਾਰ ਸਾਡਾ ਤਾਂ ਯਾਰ ਪਕਾਈ ਹੋ ਗਈ।
ਹੂੰ ਸਹੀ ਹੈ।
ਸਿੰਗੀ ਦੇਖ ਲਓ ਬਾਈ, ਆਪਾਂ ਕਹਿੰਦੇ ਤੋਲੇ ਤੋਲੇ ਦੀ ਸਿੰਗੀ ਲੱਗੀ ਆ ਕਰਮ ਵਾਲੀ ਦੇ।
ਦੋ ਲੱਖ ਤੇ ਪੈਂਹਠ ਹਜ਼ਾਰ ਡਿਮਾਂਡ ਹੈ।
ਬਾਈ ਪਤਾ ਕੀ ਹੁੰਦਾ, ਚੀਜ਼ ਚੀਜ਼ ਦੇ ਮੁੱਲ ਹੁੰਦਾ। ਦੇਖ ਜਿਹੜੇ ਵੀਰ ਇਹਨਾਂ ਦੇ ਸ਼ੌਂਕੀ ਨੇ, ਜਿਨ੍ਹਾਂ ਨੂੰ ਇਹਨਾਂ ਦੀ ਕਦਰ ਆ, ਉਹ ਦੂਰੋਂ ਦੇਖ ਕੇ ਦੱਸ ਦੇਣਗੇ ਵੀ ਵਾਕਿਆ ਯਾਰ ਆਪਾਂ ਨੂੰ ਵੀ ਜਾਨਵਰ ਦਾ ਕਿੱਦਾਂ, ਕਿਉਂਕਿ ਬਾਈ ਜਿਹੜੇ ਆਪਾਂ ਅੱਗੋਂ ਇਦਾਂ ਦੇ ਜਾਨਵਰ ਲੈਂਦੇ ਆ, ਘਰ ਖਾ ਜਾਂਦੇ ਆ ਬਾਈ।
ਹੂੰ ਸੋ ਇਹਦੀ ਬਿਊਟੀ ਤੁਸੀਂ ਸਿੰਗਾਂ ਵੱਲੋਂ ਵੀ ਦੇਖ ਲਓ, ਇੱਕ ਵਾਰ ਤੁਹਾਨੂੰ ਦਿਖਾ ਦਿੰਦਾ। ਇੱਥੋਂ ਦੇਖੋ ਇਹਦਾ ਢਾਂਚਾ, ਹੁਣ ਦੇਖੋ ਇਹਦੇ ਸਿੰਗ। ਇਹ ਤੋਂ ਅੱਗੇ ਪ੍ਰਦੀਪ ਜਿਹੜੀ।
ਇਹ ਵੀ ਬਾਈ ਕੋਕਾ ਪੀਸ ਹੀ ਆ ਕਰਮ ਵਾਲੀ, ਜਿੱਦਾਂ ਕਿਸੇ ਭਰਾ ਨੇ ਬਰੀਡ ਖਾਤਰ ਲੈਣੀ ਅੱਗੇ ਵੀ ਚਲੋ ਬੱਚੇ ਬੱਚੇ ਲੈ ਲਾਂਗੇ, ਸਿੰਗੀ ਸੁੰਗੀ ਇਹਦੀ। ਇਹ ਦੇ ਦਾਂਗੇ ਬਾਈ ਇੱਕ ਪਚਵੰਜਾ ਦੀ ਝੋਟੀ, ਪਹਿਲੇ ਦਸ ਦਿਨ ਪਏ ਇਹਦੇ ਵੀ।
ਠੀਕ ਹੈ, ਠੀਕ ਠੀਕ ਹੈ। ਇਹ ਤੋਂ ਅੱਗੇ ਬਈ।
ਅੱਗੇ ਫੇਰ ਬਾਈ ਨਗੀਨੇ ਹੀ ਆ ਗਿਆ ਕਰਮ ਵਾਲੀ, ਦੁੱਧ ਦੇ ਦੂ ਝੋਟੀ ਅਠਾਰਾਂ ਤੋਂ ਵੀਹ ਕਿਲੋ ਬਾਈ।
ਹੂੰ
ਦੇਖ ਆਪਾਂ ਨੂੰ ਕਹਿਣ ਦੀ ਜ਼ਰੂਰਤ ਨਹੀਂ, ਆਪਣੇ ਆਪ ਦੱਸੂਗੀ।
ਮਾੜਾ ਹਲਾਈ ਬਈ, ਫੇਰ ਹਵਾਨਾ ਦਿਖਾਈਏ ਇਹਦਾ।
ਇੱਕ ਤਾਂ ਹਲਦੀਆਂ ਨਹੀਂ ਅੜ ਜਾ।
ਸੋ ਦੋਸਤੋ, ਚੌੜਾਈ ਦੇਖ ਲਓ ਹਵਾਨੇ ਦੀ,
ਨੇੜੇ ਦਿਖਾ ਦੇ ਬਾਈ, ਦੇਖਾ ਦੇ ਕਿੱਥੋਂ, ਦੇਖੋ ਬਾਈ ਕਿੱਥੋਂ ਸਟਾਰਟ ਹੁੰਦਾ ਤੇ।
ਹੇਠਾਂ ਨੂੰ ਨਹੀਂ ਜਾਂਦਾ ਹਵਾਨਾ। ਹੂੰ, ਠੀਕ ਹੈ। ਇਹ ਤੋਂ ਅੱਗੇ ਪ੍ਰਦੀਪ ਜਿਹੜੀ ਝੋਟੀ
ਅੱਗੇ ਜਿਹੜੀ ਝੋਟੀ ਆ ਬਾਈ, ਇਹ ਝੋਟੀ ਦੇ ਵੀ ਹਲੇ ਦਸ ਦਿਨ ਪਏ ਨੇ।
ਹੂੰ
ਇਹ ਦੇ ਦਾਂਗੇ ਦੋ ਲੱਖ ਤੇ ਦਸ ਹਜ਼ਾਰ ਦੀ ਝੋਟੀ ਬਾਈ, ਦੁੱਧ ਸਤਾਰਾਂ ਕੁ ਕਿਲੋ ਇਹ ਕੱਢੀ ਜਾਊ। ਅੱਗੇ ਲਾਸਟ ਤੇ ਆ ਗਈ ਫੇਰ ਬਾਈ, ਇਹ ਦੇ ਦਾਂਗੇ ਬਾਈ ਤਿੰਨ ਲੱਖ ਰੁਪਏ ਦੀ ਝੋਟੀ।
ਇਹਨੂੰ ਤੋਰ ਦਈਏ ਪ੍ਰਦੀਪ।
ਤੋਰੀ ਬਾਈ, ਪਿਓਰ ਜੈਡ ਬਲੈਕ ਇਹ ਆ ਗਈ ਬਾਈ।
ਹੂੰ
ਕਹਿਣ ਦਾ ਮਸਲਾ ਬਾਈ ਜਾਨਵਰ ਜਾਨਵਰ ਦੀ ਕੀਮਤ ਆ, ਜਿੱਦਾਂ ਦੇ ਜਾਨਵਰ ਆ ਆਪਾਂ ਵੀ ਚਲੋ ਮੁੱਲ ਲਾ ਕੇ ਲਿਆਉਣੇ ਆ ਹਨਾ, ਵੀ ਜਿਹੜੇ ਝੋਟੀਆਂ ਨੇ ਇੱਕ ਤੋਂ ਇੱਕ ਝੋਟੀ ਆ, ਹਰ ਤਰ੍ਹਾਂ ਦਾ ਰੇਟ ਆ।
ਹੂੰ
ਡੂਢ ਵਾਲਾ ਭਾਅ ਵੀ ਖੜਾ, ਪਚਵੰਜਾ ਵਾਲਾ ਵੀ ਖੜਾ।
ਸਹੀ ਹੈ। ਸੋ ਰੇਟ ਹਰੇਕ ਤਰ੍ਹਾਂ ਦਾ ਦੱਸੋ ਤੇ ਹਰੇਕ ਤਰ੍ਹਾਂ ਦਾ ਪਸ਼ੂ ਆ, ਆ ਕੇ ਕੋਲੋਂ ਦੇਖੋ। ਲਿਆ ਵੀਰੇ ਵਾਪਸ।
ਹੁਣ ਇਹਦੀ ਕੁਆਲਿਟੀ ਦੀ ਗੱਲ ਕਰੀਏ ਬਾਈ, ਫੇਸ ਕੁਆਲਿਟੀ ਤੋਂ ਲਾ ਕੇ ਪਿੱਛੇ ਤੱਕ ਦੇਖ ਲਓ ਵੀ ਝੋਟੀ ਦੇ ਕੀ ਡਿਜ਼ਾਈਨ ਨੇ, ਮੂੰਹ ਦੀ ਕੁਆਲਿਟੀ ਦੇਖ ਲਓ ਕਿੱਦਾਂ ਦੀ ਆ, ਅੱਗੋਂ ਜਾਤ ਕਿੰਨੀ ਆ ਬਾਈ, ਬਿਊਟੀ ਕਿੰਨੀ ਆ, ਹਰ ਐਂਗਲ ਤੋਂ ਬਾਈ ਆਪਾਂ ਵੀ ਕਹਿ ਨਹੀਂ ਸਕਦੇ ਵੀ ਇਹ ਚ ਕਮੀ ਹੈ।
ਹੂੰ ਹੂੰ
ਥੱਲੋਂ ਦੇਖ ਲਓ ਕਿੰਨੇ ਸੋਹਣੇ ਡਿਜ਼ਾਈਨ ਆ ਇਹਦੇ, ਦੇਖੋ।
ਹੂੰ ਸੋ ਇਹ ਦੱਸੋ ਮੱਝਾਂ ਅੱਜ ਵਿਕਰੀ ਵਾਲੀਆਂ ਸੀ ਬਾਈ ਪ੍ਰਦੀਪ ਕੋਲ, ਤੁਸੀਂ ਕੰਟੈਕਟ ਕਰਕੇ ਖਰੀਦ ਲਿਓ ਜਿਹੜਾ ਤੁਹਾਨੂੰ ਪਸ਼ੂ ਜਚਿਆ। ਧੰਨਵਾਦ।